ਬੋਲੇ ਸੋ ਨਿਹਾਲ। ਜੈਕਾਰਾ ਜਾਵੇ, ਨਿਹਾਲ ਹੋ ਜਾਵੇ, ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਮਨ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਇਹ ਬਾਬਾ ਜੀ ਬੈਠੇ ਨੇ, ਅਸੀਂ ਨਹੀਂ ਬੈਠੇ। ਇਹ ਸੰਗਤ ਰੂਪ ਚ ਬਾਬਾ ਜੀ ਨੇ। ਅਸੀਂ ਕੁਝ ਵੀ ਨਹੀਂ ਕਰ ਸਕਦੇ, ਕਿਉਂਕਿ ਜਿਹੜੇ ਬੱਚੇ ਆ ਰਹੇ ਨੇ ਨਾ, ਉਹੀ ਸਾਨੂੰ ਹਿੰਮਤ ਦੇ ਰਹੇ ਨੇ ਕਿ ਵੀਰੇ ਕਰੋ, ਭਾਜੀ ਕਰੋ।
ਕਿ ਜੀ ਬੱਚੀ ਇਹ ਸੇਵਾ ਕਰ ਰਹੀ ਹੈ। ਬਾਊ, ਸੇਵਾ ਕਰ ਰਹੇ ਹੋ?
ਹਾਂਜੀ।
ਕਿੱਦਾਂ ਦੇ ਫੀਲ ਹੁੰਦਾ ਸੇਵਾ ਕਰਕੇ?
ਵਧੀਆ।
ਯਾਨੀ ਕਿ ਮੰਗਲਵਾਰ ਨੂੰ ਹੀ ਸਾਰਾ ਇੰਤਜ਼ਾਮ ਹੋ ਜਾਂਦਾ ਬਈ। ਹੁਣ ਕਦੇ ਪੈਸਿਆਂ ਤੋਂ ਨਹੀਂ ਟੁੱਟੇ ਆਪਾਂ, ਸਾਰਾ ਕੁਝ ਸਹੀ ਚੱਲਦਾ। ਬਾਬਾ ਜੀ ਨੇ ਬਹੁਤ ਕੁਝ ਸਹੀ ਕਰਤਾ।
ਠਾਠਾਂ ਮਾਰਦਾ ਇਕੱਠ ਸੰਗਤਾਂ ਦਾ, ਚੁਪਹਿਰਾ ਕੱਟ ਰਹੇ।
ਮੈਨੂੰ ਤਾਂ 12 ਸਾਲ ਹੋ ਗਏ ਇੱਥੇ ਆਉਂਦੇ ਨੂੰ ਜੀ। ਮੇਰਾ ਤਾਂ ਸਾਰਾ ਕੁਝ ਹੀ ਇੱਥੇ ਹੈ। ਇੱਥੇ ਹੀ ਮੇਰੀ ਸ਼ੁਰੂਆਤ ਹੈ, ਹੁਣ ਇੱਥੇ ਹੀ ਮੇਰਾ ਐਂਡ ਹੈ।
ਸੁੱਖ ਨਾ ਕੋਈ ਨਹੀਂ ਸੁੱਖੀ, ਬਸ ਇਹ ਹੈ ਕਿ ਸ਼ੁਕਰਾਨਾ ਹੀ ਹੈ ਮਹਾਰਾਜ ਦਾ। ਛੋਟਾ ਬੇਟਾ ਬਾਹਰ ਹੈ ਤੇ ਬਸ ਉਹ ਵਧੀਆ, ਉਹਨੂੰ ਕੰਮ ਮਿਲਿਆ ਹੋਇਆ ਵਾ, ਸਭ ਕੁਝ ਵਧੀਆ ਉਹਦਾ। ਤੇ ਬੜਾ ਬੇਟੇ ਦਾ ਕੰਮ ਵੀ ਇੱਥੇ ਬਹੁਤ ਵਧੀਆ ਵਾ, ਮਹਾਰਾਜ ਦੀ ਪੂਰੀ ਕਿਰਪਾ ਵਾ।
ਮੈਂ ਬਹੁਤ ਥੱਲੇ ਤੋਂ ਮਤਲਬ ਉੱਠਿਆ ਤੇ ਜਿੱਥੇ ਇਹਨਾਂ ਨੇ ਪਹੁੰਚਾਤਾ ਹੈ, ਜਿੱਥੇ ਇਹ ਪਹੁੰਚਾਣਗੇ, ਮੈਨੂੰ ਆਈਡੀਆ ਵੀ ਨਹੀਂ ਕਿੱਥੇ ਲੈ ਕੇ ਜਾਣਗੇ।
ਹੁਣ ਬਾਬਾ ਜੀ ਦੀ ਜਦ ਦੇ ਲੜ ਲੱਗੇ ਹੋ ਗੁਰੂ ਸਾਹਿਬ ਜੀ ਦੇ, ਸਭ ਕੁਝ ਵਧੀਆ ਚੱਲ ਰਿਹਾ?
ਸਾਰਾ ਕੁਝ ਯਾਨੀ ਕਿ ਚੇਂਜ ਹੀ ਹੋ ਗਿਆ ਨਾ।
ਬੜੀ ਦੂਰੋਂ ਦੂਰੋਂ, ਪਟਿਆਲੇ ਤੋਂ, ਸੰਗਰੂਰ ਤੋਂ, ਮੋਹਾਲੀ ਤੋਂ, ਚੰਡੀਗੜ੍ਹ ਤੋਂ ਲੋਕੀ ਉਰੇ ਚੁਪਹਿਰਾ ਕੱਟਣ ਆਉਂਦੇ ਹੈ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਇੱਕ ਪਾਸੇ ਅੱਤ ਦੀ ਗਰਮੀ ਪੈ ਰਹੀ ਹੈ ਤੇ ਦੂਜੇ ਪਾਸੇ ਮੇਰੇ ਪਿੱਛੇ ਠਾਠਾ ਮਾਰਦਾ ਸੰਗਤਾਂ ਦਾ ਇਕੱਠ ਹੈ। ਇਹ ਸੰਗਤ ਠਾਠਾ ਮਾਰਦਾ ਜਿਹੜਾ ਸੰਗਤ ਦਾ ਇਕੱਠ ਹੈ, ਇਹ ਚੁਪਹਿਰਾ ਸਾਹਿਬ ਕੱਟ ਰਹੇ ਨੇ, ਚੁਪਹਿਰਾ ਕੱਟ ਰਹੇ ਨੇ। ਇੱਕ ਪਾਸੇ ਅੱਤ ਦੀ ਗਰਮੀ ਪੈ ਰਹੀ ਹੈ ਤੇ ਦੂਜੇ ਪਾਸੇ ਗੁਰੂ ਦੇ ਵਿੱਚ ਸੰਗਤਾਂ ਦੀ ਜਿਹੜੀ ਆਸਥਾ ਹੈ, ਇੰਨੀ ਗਰਮੀ ਦੇ ਵਿੱਚ ਵੀ ਉਹ ਚੁਪਹਿਰਾ ਸਾਹਿਬ ਦੇ ਕੱਟ ਰਹੇ ਨੇ, ਚੁਪਹਿਰਾ ਸਾਹਿਬ ਕੱਟ ਰਹੇ ਨੇ ਤੇ ਦੂਜੇ ਪਾਸੇ ਆਸਥਾ ਦੇ ਨਾਲ ਗੁਰੂ ਦੇ ਲੜ ਲੱਗੇ ਹੋਏ ਨੇ। ਤੇ ਦੂਜੇ ਪਾਸੇ ਕੋਈ ਜਲ ਦੀ ਸੇਵਾ ਕਰ ਰਹੇ ਨੇ ਲੋਕੀ ਤੇ ਦੂਜੇ ਪਾਸੇ ਇੰਨੀ ਗਰਮੀ ਦੇ ਵਿੱਚ ਕੋਈ ਪੱਖਿਆਂ ਦੀ ਸੇਵਾ ਕਰ ਰਿਹਾ ਹੈ, ਕੋਈ ਛਬੀਲ ਦੀ ਸੇਵਾ ਕਰ ਰਿਹਾ ਹੈ, ਕੋਈ ਜਲਜੀਰੇ ਦੀ ਸੇਵਾ ਕਰ ਰਿਹਾ ਹੈ, ਕੋਈ ਲੱਸੀ ਦੀ ਸੇਵਾ ਕਰ ਰਿਹਾ ਹੈ ਤੇ ਆਸਥਾ ਵਿੱਚ ਲੀਨ ਇਹ ਸੰਗਤ ਹੈ ਜਿਹੜੀ ਗੁਰੂ ਦੇ ਲੜ ਲੱਗੀ ਹੋਈ ਹੈ। ਆਓ ਸੰਗਤਾਂ ਨਾਲ ਗੱਲਬਾਤ ਕਰਦੇ ਹਾਂ। ਮਾਤਾ ਜੀ, ਇੱਕ ਪਾਸੇ ਇੰਨੀ ਅੱਤ ਦੀ ਗਰਮੀ ਪੈ ਰਹੀ ਹੈ, ਤੁਸੀਂ ਪੱਖਿਆਂ ਦੀ ਸੇਵਾ ਨਿਭਾ ਰਹੇ ਹੋ, ਕਦੋਂ ਦੇ ਗੁਰੂ ਦੇ ਲੜ ਲੱਗੇ ਹੋਏ ਹੋ, ਕਦੋਂ ਦੀ ਸੇਵਾ ਨਿਭਾ ਰਹੇ ਹੋ?
ਗੁਰੂ ਦੇ ਲੜ ਲੱਗੇ ਨੂੰ ਸਾਨੂੰ ਬਹੁਤ ਟਾਈਮ ਹੋ ਗਿਆ ਜੀ, ਪਤਾ ਹੀ ਨਹੀਂ, ਵਾਹਿਗੁਰੂ ਨੇ ਆਪੇ ਹੀ ਲਾਇਆ ਹੋਇਆ ਲੜ, ਬਹੁਤ ਕੁਛ ਦਿੱਤਾ ਮਾਲਕ ਨੇ।
ਕੀ ਸੁਖਣਾ ਸੁੱਖਿਆ ਸੀ ਬਾਬਾ ਜੀ ਨੇ, ਕਿਹੜੀ ਮੰਨਤ ਤੁਹਾਡੀ ਪੂਰੀ ਕੀਤੀ?
ਸੁੱਖ ਨਾ ਕੋਈ ਨਹੀਂ ਸੁੱਖੀ, ਬਸ ਇਹ ਹੈ ਕਿ ਸ਼ੁਕਰਾਨਾ ਹੀ ਆ ਮਹਾਰਾਜ ਦਾ। ਛੋਟਾ ਬੇਟਾ ਬਾਹਰ ਹੈ ਤੇ ਬਸ ਉਹ ਵਧੀਆ, ਉਹਨੂੰ ਕੰਮ ਮਿਲਿਆ ਹੋਇਆ ਵਾ, ਸਭ ਕੁਝ ਵਧੀਆ ਉਹਦਾ ਤੇ ਬੜਾ ਬੇਟੇ ਦਾ ਕੰਮ ਵੀ ਇੱਥੇ ਬਹੁਤ ਵਧੀਆ ਵਾ, ਮਹਾਰਾਜ ਦੀ ਪੂਰੀ ਕਿਰਪਾ ਵਾ।
ਤੇ ਜਿਹੜੀ ਸੰਗਤ ਦੇਖ ਰਹੀ, ਕੁਝ ਕਹਿਣਾ ਚਾਹੁੰਦੇ ਹੋ ਸੰਗਤ ਨੂੰ?
ਬਸ ਸੰਗਤ ਨੂੰ ਇਹੀ ਕਵਾਂਗੇ ਕਿ ਵਾਹਿਗੁਰੂ ਦੇ ਲੜ ਲੱਗੇ ਰਹੋ, ਬਾਣੀ ਪੜ੍ਹੀ ਜਾਓ, ਬਸ ਬਹੁਤ ਕੁਝ ਮਿਲਦਾ। ਮਹਾਰਾਜ ਬਹੁਤ ਕਿਰਪਾ ਕਰਦੇ ਆ, ਬਹੁਤ ਕਿਰਪਾ।
ਇੱਕ ਪਾਸੇ ਇੰਨੀ ਅੱਤ ਦੀ ਗਰਮੀ ਪੈ ਰਹੀ ਹੈ ਤੇ ਸੰਗਤ ਠਾਠਾ ਮਾਰਦਾ ਸੰਗਤ ਦਾ ਇਕੱਠ ਹੈ, ਚੁਪਹਿਰਾ ਕੱਟ ਰਹੇ ਨੇ।
ਹਾਂਜੀ।
ਤੇ ਤੁਸੀਂ ਵੀ ਪਹੁੰਚੇ ਹੋ, ਚੁਪਹਿਰਾ ਕੱਟ ਰਹੇ ਹੋ, ਕਿੱਦਾਂ ਦਾ ਫੀਲ ਹੁੰਦਾ ਆ ਕੇ ਇਸ ਦਰ ਦੇ ਉੱਤੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਥੇ ਆ ਕੇ ਐਂ ਮਹਿਸੂਸ ਹੁੰਦਾ ਜਿਵੇਂ ਯਾਨੀ ਕਿ ਗੁਰੂ ਦੀ ਗੋਦ 'ਚ ਆ ਗਏ ਆਪਾਂ, ਬਾਬਾ ਦੀਪ ਸਿੰਘ ਦੀ ਗੋਦ 'ਚ ਆ ਗਏ। ਇੱਕ ਰੂਹ ਨੂੰ ਸਕੂਨ ਮਿਲਦੀ ਹੈ ਨਾ, ਸਕੂਨ ਮਿਲਦਾ। ਮੇਰਾ ਨਾ ਕੰਮ ਨਹੀਂ ਚੱਲਦਾ ਸੀ ਕੁਦਰਤੀ, ਮੈਂ ਨਾ ਯਾਨੀ ਕਿ ਆਪਦੀ ਮਾਰਕੀਟ ਲਾਈਨ ਖਰਾਬ ਕਰ ਬੈਠਾ ਸੀ, ਕਿਉਂਕਿ ਜਦੋਂ ਆਪਾਂ ਕੰਮ ਨੂੰ ਕੰਮ ਸਮਝ ਕੇ ਕਰਾਂਗੇ ਤਾਂ ਠੀਕ ਰਹੂਗਾ, ਹੈ ਨਾ ਜੀ। ਹੁਣ ਜਦੋਂ ਦਾ ਮੈਂ ਇੱਥੇ ਆਉਣ ਲੱਗਿਆ ਬਾਬਾ ਜੀ ਦੀਪ ਸਿੰਘ ਦੇ, ਉਦੋਂ ਦਾ ਕੰਮ ਐਨ ਵਧੀਆ, ਕੋਈ ਬਿਮਾਰੀ ਠਮਾਰੀ ਨਹੀਂ, ਬਹੁਤ ਵਧੀਆ ਚੱਲਦਾ। ਹਰੇਕ ਬੁੱਧਵਾਰ ਯਾਨੀ ਕਿ ਪੱਕਾ ਹੀ ਹੁੰਦਾ ਵੀ ਮੰਗਲਵਾਰ ਹੀ ਹੋ ਜਾਂਦਾ ਵੀ ਜਾਣਾ ਹੀ ਜਾਣਾ ਆ। ਉਹ ਕੱਲ੍ਹ ਮੈਨੂੰ ਕੁਦਰਤੀ ਮੇਰਾ ਇੱਥੇ ਕੰਮ ਚੱਲਦਾ, ਮੇਰਾ ਕਾਰਪੈਂਟਰ ਦਾ ਕੰਮ ਆ, ਉਹ ਜਿਨ੍ਹਾਂ ਦੀ ਕੋਠੀ 'ਚ ਕੰਮ ਚੱਲਦਾ ਉਹ ਮੈਨੂੰ ਕਹਿੰਦਾ ਵੀ ਤੂੰ ਛੁੱਟੀ ਕਾਹਦੇ ਵਾਸਤੇ ਮਾਰਨੀ ਆ? ਮੈਂ ਕਿਹਾ ਇਹਦੇ 'ਚ ਤੈਨੂੰ ਕੀ ਲੈਣਾ ਦੇਣਾ, ਤੂੰ ਮੈਨੂੰ ਪੈਸੇ ਥੋੜ੍ਹੀ ਦੇਣੇ ਛੁੱਟੀ ਦੇ, ਮੈਂ ਆਪਦੇ ਗੁਰੂ ਘਰੇ ਜਾਣਾ।
ਫਿਰ ਉਹਦੇ ਮਨ 'ਚ ਪਤਾ ਨਹੀਂ ਕਿਵੇਂ ਮਿਹਰ ਹੀ ਪਈ, ਜਿਵੇਂ ਮੈਨੂੰ ਕਹਿੰਦਾ ਚੱਲ ਕੋਈ ਗੱਲ ਨਹੀਂ ਯਾਰ ਜਾਇਆ, ਮੈਂ ਤੈਨੂੰ ਰੋਕਦਾ ਨਹੀਂ। ਯਾਨੀ ਕਿ ਮੰਗਲਵਾਰ ਨੂੰ ਹੀ ਸਾਰਾ ਇੰਤਜ਼ਾਮ ਹੋ ਜਾਂਦਾ ਬਈ ਹੁਣ ਕਦੇ ਪੈਸਿਆਂ ਤੋਂ ਨਹੀਂ ਟੁੱਟੇ ਆਪਾਂ, ਸਾਰਾ ਕੁਝ ਸਹੀ ਚੱਲਦਾ। ਬਾਬਾ ਜੀ ਨੇ ਬਹੁਤ ਕੁਝ ਸਹੀ ਕਰਤਾ, ਬਾਬਾ ਜੀ ਨੇ ਬਹੁਤ ਕੁਝ ਸਹੀ ਕੀਤਾ। ਹੁਣ ਮੈਂ ਇੰਨੀਆਂ ਗੱਲਾਂ ਦੱਸੂਗਾ ਫਿਰ ਜ਼ਿਆਦਾ ਹੋ ਜਾਣੀਆਂ, ਕਹਾਣੀ ਲੰਬੀ ਹੋ ਜਾਣੀ।
ਨਹੀਂ, ਤੁਸੀਂ ਦੱਸ ਸਕਦੇ ਹੋ, ਦੱਸ ਸਕਦੇ ਹੋ ਬਿਲਕੁਲ। ਤੇ ਕਿੰਨੇ ਕੁ ਚੁਪਹਿਰੇ ਤੁਸੀਂ ਇੱਥੇ ਕੱਟੇ ਹੈ ਬਾਬਾ ਜੀ ਦੇ ਦਰ ਤੇ ਆ ਕੇ? ਤੇ
ਮੇਰਾ ਇਹ ਚੌਥਾ ਚੁਪਹਿਰਾ ਸਾਹਿਬ ਹੈ ਜੀ, ਯਾਨੀ ਕਿ ਉੱਦਾਂ ਤਾਂ ਵੈਸੇ ਤਾਂ ਮੈਂ ਪਹਿਲਾਂ ਆਉਂਦਾ ਹੀ ਸੀਗਾ, ਚੁਪਹਿਰਾ ਸਾਹਿਬ ਮੇਰਾ ਚੌਥਾ ਜੀ।
ਹਾਂਜੀ ਜੀ,
ਉੱਦਾਂ ਤਾਂ ਰੋਜ਼ ਸ਼ਾਮ ਨੂੰ ਆਪਾਂ ਆਈਦਾ ਹੀ ਆਈਦਾ 8 ਵਜੇ ਤੋਂ ਬਾਅਦ, ਚਲੋ ਉਹ ਕੇਲਿਆਂ ਦੀ ਸੇਵਾ 'ਤੇ ਹੋਈਦਾ। ਯਾਨੀ ਕਿ ਮੈਂ ਇੱਧਰਲੇ ਪਾਸੇ ਹੈ ਨਹੀਂ ਸੀਗਾ, ਪਤਾ ਨਹੀਂ ਆਟੋਮੈਟਿਕ ਬਾਬਾ ਜੀ ਨੇ ਕਿਹੜੇ ਹਿਸਾਬ ਨਾਲ ਲਿਆਂਦਾ। ਯਾਨੀ ਕਿ ਹੁਣ ਤਾਂ ਐਂ ਹੋ ਜਾਂਦਾ, ਮੈਂ ਤਾਂ ਬਾਕੀਆਂ ਨੂੰ ਵੀ ਕਹਿੰਦਾ ਉਹਨਾਂ ਨਾਲ ਚੱਲੋ, ਮੇਰੇ ਯਾਰ ਦੋਸਤ ਨੇ। ਇੱਕ ਗੱਲ ਮੈਂ ਦੇਖੀ ਆ, ਜੇ ਮਾੜੇ ਪਾਸੇ ਤੋਰਦੇ ਆ ਤਾਂ ਯਾਰ ਦੋਸਤ ਤੁਰ ਪੈਂਦੇ ਨੇ। ਮੈਂ ਕਿਹਾ ਆਪਾਂ ਚੁਪਹਿਰਾ ਸਾਹਿਬ 'ਤੇ ਜਾਣਾ ਬਾਬਾ ਦੀਪ ਸਿੰਘ ਦੇ, ਉਹ ਯਾਰ ਮੇਰੇ ਤੋਂ ਨਹੀਂ ਜਾ ਹੋਣਾ ਵੀ ਮੇਰੇ ਕੋਲ ਟਾਈਮ ਨਹੀਂ ਹੈਗਾ। ਉੱਧਰ ਜਾਣ ਵਾਸਤੇ ਟਾਈਮ ਹੈਗਾ, ਕੋਈ ਵੀ ਕੰਮ ਹੋਵੇ ਦੂਜਾ ਯਾਨੀ ਕਿ ਉਹ ਬਿਨਾਂ ਕੰਮ ਤੋਂ ਹੁੰਦਾ ਜਿਹੜਾ, ਯਾਨੀ ਕਿ ਜੇ ਤਾਂ ਜੁੜਨ ਫਿਰ ਤਾਂ ਬਹੁਤ ਵਧੀਆ ਗੱਲ ਆ, ਜੁੜਨਾ ਚਾਹੀਦਾ, ਕੋਈ ਲੇਟ ਜੁੜਦਾ, ਕੋਈ ਕਿਸੇ ਨੂੰ ਟਾਈਮ ਲੱਗ ਜਾਂਦਾ। ਮੇਰਾ ਬਾਬਾ ਜੀ ਨੇ ਸਵਾਰਿਆ ਬਹੁਤ ਕੁਛ ਆ, ਬਹੁਤ ਨੇਚਰ ਦੇ ਵਿੱਚ ਇੰਨਾ ਯਾਨੀ ਕਿ ਫਰਕ ਪਾਤਾ ਵੀ ਠੰਡੇ ਸੁਭਾਅ ਹੀ ਚੱਲੀਦਾ, ਲੜਾਈ ਵਾਲਾ ਕੰਮ ਹੀ ਨਹੀਂ ਕਿਤੇ ਵੀ, ਕੰਮਕਾਰ ਬਹੁਤ ਵਧੀਆ ਚੱਲਦਾ ਜੀ। ਆਹ ਪਰਸੋਂ ਚੌਥੇ ਦੀ ਗੱਲ ਆ, ਮੈਂ ਦਸਵੀਂ ਸੀਗੀ ਜਿੱਦਣ, ਮੇਰੇ ਮਨ ਦੇ ਵਿੱਚ ਸੀਗਾ, ਮੱਥਾ ਟੇਕਿਆ, ਮੈਂ ਅੰਦਰ ਬਹਿ ਗਿਆ। ਮੈਂ ਕਿਹਾ ਬਾਬਾ ਮੇਰਾ ਕੰਮ ਨਹੀਂ ਚੱਲਦਾ ਪਿਆ, ਤੂੰ ਯਾਨੀ ਕਿ 10-12 ਦਿਨ ਹੋ ਗਏ ਮੈਂ ਲਗਾਤਾਰ ਗੁਰਦੁਆਰੇ ਵੀ ਆ ਰਿਹਾ। ਮੈਂ ਕਿਹਾ ਬਾਬਾ ਜੀ ਕੰਮ ਨਹੀਂ ਬਣਦਾ ਪਿਆ। ਉਹ ਮੈਂ ਇੱਥੋਂ ਗਿਆ ਹੋਮ ਪਾ ਕੇ, ਉਹ ਜਾਨੂੰ ਮੈਨੂੰ ਕਿਸੇ ਗਾਹਕ ਦਾ ਫੋਨ ਆ ਗਿਆ। ਉਹ ਇਹ ਦੇਖੋ ਤੁਸੀਂ ਚਮਤਕਾਰ ਐਦੂ ਵੱਡਾ ਤਾਂ ਨਹੀਂ ਹੋਣਾ। ਮੈਂ ਬੜਾ ਯਾਨੀ ਕਿ ਆਪਦੇ ਮੇਰੇ ਜੋ ਦਿਲ 'ਚ ਸੀਗੀਆਂ ਗੱਲਾਂ ਮੈਂ ਜ਼ਰੂਰ ਇੱਥੇ ਬੋਲ ਕੇ ਗਿਆ ਆ ਵੀ ਬਾਬਾ ਲੋਟ ਨਹੀਂ ਆ ਰਿਹਾ ਕੰਮ। ਜਦੋਂ ਮੈਂ ਜੋਤ 'ਚ ਘਿਓ ਪਾਇਆ ਵਾ, ਮੈਂ ਤੁਰਨ ਲੱਗਿਆ, ਮੈਨੂੰ ਇੱਥੇ ਜਾ ਆਪਣੇ ਥੋੜ੍ਹਾ ਜਿਹਾ ਜਿਹੜਾ ਜਵੱਦੀ ਵਾਲੀ ਨਹਿਰ ਆ ਉੱਥੇ ਜਾ ਕੇ ਫੋਨ ਆ ਗਿਆ। ਉਹ ਕਹਿੰਦਾ ਯਾਰ ਕੰਮ ਦੇਖ ਕੇ ਜਾਈਂ ਸਵੇਰੇ ਆ ਕੇ। ਬਹੁਤ ਕੁਛ ਕੀਤਾ ਜੀ ਬਾਬਾ ਜੀ ਨੇ।
ਕੰਮ ਕਾਹਦਾ ਹੈ ਤੁਹਾਡਾ?
ਆਪਣਾ ਕਾਰਪੈਂਟਰ ਦਾ ਕੰਮ ਹੈ ਜੀ, ਲੱਕੜ ਦਾ, ਫਿਨਿਸ਼ਿੰਗ ਕਾਰਪੈਂਟਰ, ਕਾਬੋਰਡ, ਕਿਚਨਾਂ ਹੋ ਗਈਆਂ, ਬੈੱਡ ਹੋ ਗਏ,
ਤੇ ਹੁਣ ਬਾਬਾ ਜੀ ਦੀ ਜਦ ਦੇ ਲੜ ਲੱਗੇ ਹੋ ਗੁਰੂ ਸਾਹਿਬ ਜੀ ਦੇ, ਸਭ ਕੁਝ ਵਧੀਆ ਚੱਲ ਰਿਹਾ?
ਸਾਰਾ ਕੁਛ ਯਾਨੀ ਕਿ ਚੇਂਜ ਹੀ ਹੋ ਗਿਆ ਨਾ। ਸਾਰੇ ਮਾੜੇ ਜਿਹੜੇ ਆਪਣੇ ਸੁਭਾਅ ਦੇ ਵਿੱਚ ਤਾਂ ਤੁਸੀਂ ਐਂ ਸਮਝੋ ਵੀ ਬਹੁਤ ਜ਼ਿਆਦਾ ਫਰਕ ਪੈ ਗਿਆ।
ਸੁਭਾਅ ਦੇ ਵਿੱਚ ਵੀ ਤਬਦੀਲੀ ਆਈ?
ਜਿਹੜਾ ਮੈਂ ਕਹਿੰਦਾ ਸੀਗਾ ਇਹ ਮੇਰਾ ਗੁੱਸਾ ਨਹੀਂ ਢਲਣਾ ਹੈਗਾ ਵੀ ਇੰਨੇ ਹੀ ਰਹੂਗਾ, ਮੈਂ ਲੜ ਪੈਂਦਾ ਸੀ ਕੰਮ ਵਾਲਿਆਂ ਨਾਲ, ਕਿਉਂਕਿ ਮੈਂ ਸਿੱਧੀ ਗੱਲ ਕਰਦਾ ਸੀਗਾ, ਉਹ ਉਹਨਾਂ ਦੀ ਚੁੱਭਦੀ ਸੀ ਫਿਰ।
ਫਿਰ ਹੁਣ ਯਾਰ ਐਂ ਹੁੰਦਾ ਵਾ, ਆਪਾਂ ਬਾਬਾ ਜੀ ਦਾ ਨਾਂ ਲੈ ਲਈਦਾ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਆਪੇ ਹੀ ਦੇਖੀ, ਮੈਂ ਨਹੀਂ ਕਿਸੇ ਨੂੰ ਕੁਛ ਕਹਿਣਾ ਹੈਗਾ।
ਇੱਕ ਪਾਸੇ ਸੰਗਤ ਜਿਹੜੀ ਹੈ ਚੁਪਹਿਰਾ ਕੱਟ ਰਹੀ ਹੈ ਤੇ ਦੂਜੇ ਪਾਸੇ ਜਿਹੜੇ ਸੇਵਾ ਤੇ ਲੱਗੇ ਹੋਏ ਨੇ, ਸੰਗਤ ਦੀ ਸੇਵਾ ਕਰ ਰਹੇ ਨੇ। ਬਾਈ ਜੀ, ਇੰਨੀ ਅੱਤ ਦੀ ਗਰਮੀ ਪੈ ਰਹੀ ਹੈ ਤੇ ਦੂਜੇ ਪਾਸੇ ਗੁਰੂਆਂ ਨਾਲ ਜੁੜੇ ਜਿਹੜੇ ਸੰਗਤ ਹੈ ਉਹ ਪਹੁੰਚੀ ਹੋਈ ਹੈ, ਠਾਠਾ ਮਾਰਦਾ ਇਕੱਠ ਦੇਖਿਆ ਜਾ ਸਕਦਾ ਹੈ ਤੇ ਦੂਜੇ ਪਾਸੇ ਤੁਸੀਂ ਵੀ ਸੇਵਾ ਕਰ ਰਹੇ ਹੋ।
ਧੰਨ ਧੰਨ ਬਾਬਾ ਦੀਪ ਸਿੰਘ ਜੀ ਕਰਕੇ ਅਸੀਂ ਸਾਰੇ ਜਿਹੜੇ ਸਾਡੇ ਸੇਵਾਦਾਰ ਨੇ, ਉਹ ਪਤਾ ਨਹੀਂ ਕਿੰਨੇ ਸਾਲਾਂ ਤੋਂ ਅਸੀਂ ਚੱਲੇ ਆ ਰਹੇ ਹਾਂ। ਤੇ ਮੈਨੂੰ ਆਪ ਦੀ ਜਿਹੜੀ ਸੇਵਾ ਹੈ, ਮੈਂ ਬਹੁਤ ਥੱਲੇ ਤੋਂ ਮਤਲਬ ਉੱਠਿਆ ਤੇ ਜਿੱਥੇ ਇਹਨਾਂ ਨੇ ਪਹੁੰਚਾਤਾ, ਜਿੱਥੇ ਇਹ ਪਹੁੰਚਾਣਗੇ, ਮੈਨੂੰ ਆਈਡੀਆ ਵੀ ਨਹੀਂ ਕਿੱਥੇ ਲੈ ਕੇ ਜਾਣਗੇ। ਜਿੱਥੇ ਤੱਕ ਲੈ ਕੇ ਜਾਣਗੇ, ਅਸੀਂ ਨਾਲ ਤੁਰਾਂਗੇ, ਕਿਉਂਕਿ ਇਹਨਾਂ ਦੇ ਪੈਰਾਂ ਜੋਗਾ ਵੀ ਨਹੀਂ ਹੈਗਾ ਮੈਂ ਤਾਂ। ਜੋ ਅਸੀਂ ਵੀ ਕਰ ਰਹੇ ਹਾਂ ਜਾਂ ਜੋ ਸਾਡੇ ਸਾਰੇ ਬੰਦੇ ਕਰ ਰਹੇ ਆ, ਉਹ ਪੈਰਾਂ ਦੀ ਧੂਲ ਵਾਂਗੂ ਵੀ ਨਹੀਂ ਹੈਗਾ। ਬਟ ਜੋ ਮੈਨੂੰ ਲੱਗਦਾ ਪਰਸਨਲੀ, ਇਹ ਸਾਰੀ ਸੰਗਤ ਜਿਹੜੀ ਸਾਡੀ ਹੈ ਨਾ, ਉਹ ਲੰਗਰ ਤੋਂ ਪਰੇ ਹੋ ਕੇ, ਸੇਵਾ ਤੋਂ ਪਰੇ ਹੋ ਕੇ, ਜਿਹੜੀ ਸ਼ਰਧਾ ਉਹਨਾਂ ਦੀ ਬਾਬਾ ਜੀ ਵਾਸਤੇ, ਉਹ ਜ਼ਿਆਦਾ ਮਾਇਨੇ ਰੱਖਦੀ ਹੈ।
ਛੋਟੇ ਛੋਟੇ ਬੱਚੇ ਜਲ ਦੀ ਸੇਵਾ ਕਰ ਰਹੇ ਨੇ, ਕੋਈ ਪੱਖੀਆਂ ਹਿਲਾ ਰਿਹਾ ਸੰਗਤ ਤੇ ਇੰਨੀ ਗਰਮੀ ਵੀ ਪੈ ਰਹੀ ਹੈ ਤੇ ਦੂਜੇ ਪਾਸੇ ਇਹਨਾਂ ਛੋਟੇ ਛੋਟੇ ਬੱਚਿਆਂ ਦਾ ਜਿਹੜੇ ਸੇਵਾ ਭਾਵ ਹੈ ਦੇਖਣ ਨੂੰ, ਗੁਰੂ ਨਾਲ ਲੜੇ ਗੁਰੂ ਦੇ ਲੜ ਲੱਗੇ ਹੋਏ ਨੇ, ਉਸ ਚੀਜ਼ ਨੂੰ ਕਿੱਦਾਂ ਦੇਖਦੇ?
ਉਹ ਬਾਬਾ ਜੀ ਆਪ ਕਰਾ ਰਹੇ ਆ, ਬਾਬਾ ਜੀ ਹੀ ਆਏ ਹੋਏ ਨੇ, ਉਹ ਉਹੀ ਆਏ ਹੋਏ ਨੇ, ਅਸੀਂ ਨਹੀਂ ਕੁਝ ਕਰ ਰਹੇ।
ਉਹੀ ਬਲ ਬਖਸ਼ ਰਹੇ ਨੇ,
ਉਹੀ ਕਰ ਰਹੇ ਨੇ। ਤੁਸੀਂ ਇਹ ਦੇਖੋ, 42 43 ਡਿਗਰੀ ਸੈਲਸੀਅਸ ਟੈਂਪਰੇਚਰ ਚੱਲ ਰਿਹਾ ਇਸ ਟਾਈਮ ਤੇ, ਕੱਲਾ ਕੱਲਾ ਬੰਦਾ ਇਸ ਤੇ ਪਸੀਨੋ ਪਸੀਨ ਹੋਇਆ ਪਿਆ। ਏਸੀ ਗੱਡੀਆਂ 'ਚ ਲੋਕੀ ਆ ਰਹੇ ਨੇ, ਉਹ ਵੀ ਏਸੀ ਵੀ ਨਹੀਂ ਸੰਭਾਲ ਪਾ ਰਿਹਾ, ਉਸ ਤੋਂ ਬਾਅਦ ਵੀ ਲੋਕੀ ਆ ਰਹੇ ਨੇ। ਇਹ ਬਾਬਾ ਜੀ ਬੈਠੇ ਨੇ, ਅਸੀਂ ਨਹੀਂ ਬੈਠੇ। ਇਹ ਸੰਗਤ ਰੂਪ 'ਚ ਬਾਬਾ ਜੀ ਨੇ, ਅਸੀਂ ਕੁਝ ਵੀ ਨਹੀਂ ਕਰ ਸਕਦੇ, ਕਿਉਂਕਿ ਜਿਹੜੇ ਬੱਚੇ ਆ ਰਹੇ ਨੇ ਨਾ, ਉਹੀ ਸਾਨੂੰ ਹਿੰਮਤ ਦੇ ਰਹੇ ਨੇ ਕਿ ਵੀਰੇ ਕਰੋ, ਭਾਜੀ ਕਰੋ। ਕਿਉਂਕਿ ਜਦੋਂ ਮੈਂ ਇੱਥੇ ਸੇਵਾ ਕਰ ਰਿਹਾ ਸੀ ਹੁਣੇ ਛਬੀਲ ਦੀ, ਤੇ ਮੈਂ ਥੱਕ ਕੇ 2 ਮਿੰਟ ਥੱਲੇ ਉਤਰਿਆ ਵੀ ਸਾਰੇ ਛੋਟੇ ਬੱਚੇ ਸਾਰੇ ਇਹੀ ਕਰ ਰਹੇ ਆ, ਇਹਨਾਂ ਨੇ ਇਹੀ ਕੀਤਾ ਮੇਰੇ ਨਾਲ ਹੁਣੇ ਵੀ। ਮੈਂ ਥੱਲੇ ਉਤਰਿਆ, ਵੀਰੇ ਕੀ ਹੋਇਆ, ਥੱਕ ਗਏ ਹੋ? ਉਹ ਬਾਬਾ ਜੀ ਕਹਿ ਰਹੇ ਨੇ, ਪਿਆਰ ਨਾਲ ਕਹਿ ਰਹੇ ਨੇ, ਯਾਰ ਤੂੰ ਮੇਰਾ ਬੱਚਾ ਥੱਕ ਗਿਆ ਯਾਰ ਇੰਨੀ ਜਲਦੀ। ਬਾਬਾ ਜੀ ਮੈਨੂੰ ਕਹਿ ਰਹੇ ਨੇ ਕਿ ਪੁੱਤਰ ਚੜ੍ਹ ਉੱਤੇ, ਦੁਬਾਰਾ ਕਰ। ਮੈਂ ਪ੍ਰਸ਼ਾਦਾ ਛਕਿਆ ਇੱਕ ਦੁਬਾਰਾ, ਦਹੀਂ ਛਕੀ, ਚਲੋ ਸੇਵਾ ਤਾਂ ਦੁਬਾਰਾ। ਮੇਰੀ ਦੁਕਾਨ ਬਿਲਕੁਲ ਸਾਹਮਣੇ ਹੀ ਹੈ, ਬਟ ਮੈਂ ਇੱਥੇ ਆ ਕੇ ਸੇਵਾ ਕਰਦਾ, ਮੈਨੂੰ ਚੰਗਾ ਲੱਗਦਾ। ਲੋਕੀ ਦੂਰੋਂ ਦੂਰੋਂ ਪਤਾ ਨਹੀਂ ਕਿੱਥੋਂ ਕਿੱਥੋਂ ਸੇਵਾ ਪਾਉਂਦੇ ਨੇ। ਕਈ ਲੋਕੀ ਕਲਕੱਤੇ ਤੋਂ ਪਾ ਰਹੇ ਨੇ, ਕਈ ਕਲਕੱਤੇ ਪੂਣੇ ਤੋਂ ਪਾ ਰਹੇ ਨੇ, ਕੋਈ ਦਿੱਲੀ ਤੋਂ ਪਾ ਰਿਹਾ, ਪਤਾ ਨਹੀਂ ਕਿੱਥੋਂ ਕਿੱਥੋਂ ਪਾ ਰਿਹਾ।
ਦੂਰੋਂ ਦੂਰੋਂ ਸੰਗਤ ਵੀ ਪਹੁੰਚ।
ਹਾਂ, ਉਹ ਜੇ ਆ ਨਹੀਂ ਸਕਦੇ ਨਾ, ਉਹ ਕਈ ਮੈਨੂੰ ਕੰਟੈਕਟ ਕਰ ਲੈਂਦੇ ਨੇ ਜਾਂ ਸਾਡੇ ਸੇਵਾਦਾਰਾਂ ਨੂੰ ਕੰਟੈਕਟ ਕਰ ਲੈਂਦੇ ਨੇ। ਅਸੀਂ ਪੈਸੇ ਦੀ ਸੇਵਾ ਜਮ੍ਹਾਂ ਬੰਦ ਕੀਤੀ ਹੋਈ ਹੈ, ਅਸੀਂ ਪੈਸੇ ਨਹੀਂ ਲੈਣੇ, ਤੁਸੀਂ ਸਾਨੂੰ ਸੇਵਾ ਭੇਜੋ, ਕਿਉਂਕਿ ਸੇਵਾ ਅਸੀਂ ਇੱਥੇ ਹੀ ਵਰਤਾਵਾਂਗੇ। ਪੈਸੇ ਕੋਈ ਵੀ ਬੰਦਾ ਘਰ ਕੋਈ ਲੈ ਗਿਆ ਗਲਤੀ ਨਾਲ, ਅਸੀਂ ਉਹ ਭੇਟਾ ਨਹੀਂ ਲੈ ਕੇ ਜਾ ਸਕਦੇ, ਸੇਵਾ ਇੱਥੋਂ ਨਹੀਂ ਲੈ ਕੇ ਜਾ ਸਕਦੇ ਨਾ। ਸੇਵਾ ਇੱਥੇ ਸੰਗਤ 'ਚ ਦੇ ਕੇ ਜਾਵਾਂਗੇ, ਕਿਸੇ ਨੂੰ ਕਿਸੇ ਨੂੰ ਤਾਂ ਦੇ ਹੀ ਜਾਵਾਂਗੇ, ਚਾਹੇ ਸਾਡਾ ਗਰੀਬ ਬੰਦਾ, ਚਾਹੇ ਅਮੀਰ ਤਬਕਾ ਹੈ, ਕੋਈ ਨਾ ਕੋਈ ਤਾਂ ਮੂੰਹ ਨੂੰ ਲਾ ਕੇ ਜਾਏਗਾ ਨਾ ਕੁਛ ਨਾ ਕੁਛ, ਚਾਹੇ ਉਹ ਛਬੀਲ ਹੈ, ਚਾਹੇ ਉਹ ਲੱਸੀ ਹੈ, ਚਾਹੇ ਮਿੱਠੇ ਪ੍ਰਸ਼ਾਦੇ ਨੇ, ਚਾਹੇ ਮਿੱਠੇ ਚੌਲ ਨੇ, ਚਾਹੇ ਆਈਸਕ੍ਰੀਮ ਦੀ ਸੇਵਾ ਹੈ, ਕੋਈ ਨਾ ਕੋਈ ਕੁਛ ਨਾ ਕੁਛ ਕਰਕੇ ਹੀ ਜਾਂਦਾ ਹੈ।
ਬਾਬਾ ਜੀ ਦੇ ਕਰਕੇ ਮੈਂ ਤਾਂ ਹੋਰ ਤੁਹਾਡੇ Ludhiana Live ਵਾਲੇ ਬੰਦਿਆਂ ਨੂੰ ਇਹ ਅਰਜੀ ਦੇਣਾ ਕਿ ਜਿੰਨਾ ਵੱਧ ਤੋਂ ਵੱਧ ਤੁਸੀਂ ਸੇਵਾ ਕਰ ਸਕਦੇ ਹੋ, ਪਲੀਜ਼ ਕਰੋ। ਇੱਥੇ ਬਹੁਤ ਜ਼ਿਆਦਾ ਸੰਗਤ ਆ ਰਹੀ ਹੈ, ਹੋਰ ਸੰਗਤ ਦੀ ਲੋੜ ਹੈ। ਕੋਈ ਧਰਮ ਦਾ ਭੇਦਭਾਵ ਨਹੀਂ ਕੀਤਾ ਜਾਂਦਾ, ਨਾ ਅਸੀਂ ਕਰਾਂਗੇ, ਨਾ ਅਸੀਂ ਕਦੀ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੋਰ ਸੰਗਤਾਂ ਨੇ ਸਾਡੇ ਨਾਲ ਗੱਲਬਾਤ ਕਰਨੇ ਨੇ। ਮਾਤਾ ਜੀ, ਚੁਪਹਿਰਾ ਕੱਟ ਰਹੇ ਹੋ, ਇੰਨੀ ਗਰਮੀ ਪੈ ਰਹੀ ਹੈ।
ਵਧੀਆ ਲੱਗਦਾ ਇੱਥੇ ਆ ਕੇ ਚੁਪਹਿਰਾ ਕੱਟਣਾ, ਕੋਈ ਗਰਮੀ ਨਹੀਂ ਲੱਗਦੀ ਚੁਪਹਿਰੇ ਨਾਲ, ਵਧੀਆ ਲੱਗ ਰਿਹਾ ਗੁਰੂ ਘਰ ਆਉਣਾ।
ਤੇ ਕਿਹੜਾ ਸੁਖਣਾ ਸੁੱਖਿਆ ਸੀ ਬਾਬਾ ਜੀ ਨੇ ਤੁਹਾਡੀ ਮੁਰਾਦ ਪੂਰੀ?
ਬਸ ਬਹੁਤ ਸੁੱਖ ਨਾਲ ਸੁੱਖਿਆ, ਹਰ ਮੁਰਾਦ ਪੂਰੀ ਕਰ ਰਹੇ ਨੇ ਬਾਬਾ ਜੀ। ਹਾਂਜੀ ਹਾਂਜੀ, ਬਹੁਤ ਜ਼ਿਆਦਾ ਕਿਰਪਾ ਵਾ ਬਾਬਾ ਜੀ ਦੀ।
ਤੇ ਹੋਰ ਵੀ ਜਿਹੜੇ ਸੰਗਤ ਸਾਡੇ ਨਾਲ ਹੈ। ਹੋਰ ਪੁੱਤ, ਚੁਪਹਿਰਾ ਕੱਟ ਰਹੇ ਹੋ?
ਹਾਂਜੀ।
ਕੀ ਕਹਿਣਾ ਚਾਹੁੰਦੇ ਹੋ?
ਮੈਂ ਜਦੋਂ ਦਾ ਚੁਪਹਿਰਾ ਕੱਟ ਰਿਹਾ, ਮੈਂ ਜੋ ਬਾਬਾ ਜੀ ਨੂੰ ਕਹਿ ਰਿਹਾ ਮੇਰਾ ਸੱਚ ਹੋ ਰਿਹਾ। ਮੈਂ ਚੁਪਹਿਰੇ 'ਤੇ ਆ ਕੇ ਮੈਨੂੰ ਹਮੇਸ਼ਾ ਸੁੱਖ ਸ਼ਾਂਤੀ ਮਿਲਦੀ ਹੈ।
ਇਹ ਛੋਟੇ ਛੋਟੇ ਜਵਾਕ ਨੇ ਤੇ ਗੁਰੂ ਦੇ ਲੜ ਲੱਗੇ ਹੋਏ ਨੇ ਤੇ ਹੋਰ ਵੀ ਸੰਗਤ ਜਿਹੜੀ ਹੈ ਸਾਡੇ ਨਾਲ ਹੈ, ਗੱਲਬਾਤ ਕਰ ਲੈਂਦੇ ਹਾਂ ਉਹਨਾਂ ਨਾਲ ਵੀ। ਮਾਤਾ ਜੀ, ਚੁਪਹਿਰਾ ਕੱਟ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ?
ਕੀ ਵੀਰੇ?
ਚੁਪਹਿਰਾ ਕੱਟ ਰਹੇ ਹੋ, ਇੰਨੀ ਗਰਮੀ ਹੈ ਤੇ ਗੁਰੂ ਦੇ ਲੜ ਲੱਗੇ ਹੋਏ ਹੋ, ਕਿਹੜਾ ਸੁਖਣਾ ਸੁੱਖਿਆ ਸੀ ਬਾਬਾ ਜੀ ਨੇ ਉਹ ਪੂਰੇ?
ਸੁੱਖ ਲਿਆ ਵੀ ਘਰ ਪਰਿਵਾਰ 'ਚ ਮਿਹਰ ਰੱਖੇ ਵਾਹਿਗੁਰੂ।
ਮਾਤਾ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ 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 ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਜੋ ਤੇਰੇ ਦਰ ਤੇ ਆਇਆ ਸਭ ਦੀ ਮਨੋਕਾਮਨਾ ਪੂਰੀ ਕਰੀ, ਸਭ ਦੇ ਕਾਰਜ ਰਾਸ ਕਰਦਾ ਦਾਤਾ ਜੀ, ਆਪ ਹੱਥ ਦੇ ਕੇ ਰੱਖਦਾ। ਇੰਨੀ ਕਹਿਰ ਦੀ ਧੁੱਪ ਪੈ ਰਹੀ ਹੈ, ਦੇਖੋ ਸੰਗਤਾਂ ਕਿਵੇਂ ਪ੍ਰੇਮ ਭਾਵਨਾ ਬੈਠੀਆਂ, ਉਹਦਾ ਸਦਕਾ, ਉਹਦਾ ਸਿਰ ਤੇ ਹੱਥ ਆ, ਨਹੀਂ ਧੁੱਪੇ ਖੜ ਹੁੰਦਾ, ਇੱਕ ਮਿੰਟ ਨਹੀਂ ਖੜ ਸਕਦੇ ਆਪਾਂ, ਨਹੀਂ ਖੜ ਸਕਦੇ। ਇਹ ਸਾਰੀ ਉਹਦੀ ਮਿਹਰ ਆ, ਉਹਦਾ ਹੀ ਦਸ ਤਪ ਹੈ। ਅੰਮ੍ਰਿਤ ਦੀਆਂ ਕੁੰਡਾਂ ਨੇ, ਭਰ ਲੋ ਪੀ ਲੋ ਜਿੱਤੇ ਪੀ ਹੁੰਦੀਆਂ। ਜੋ ਇਹ ਬਾਣੀ ਵਿੱਚ ਹੀ ਲੰਘਦਾ ਉਹੀ ਜਾਣਦਾ, ਜਿਹਨੂੰ ਲੱਗੀ ਆ ਉਹੀ ਜਾਣਦਾ ਵੀ ਇੱਥੇ ਕੀ ਮਿਲਦਾ ਕੀ ਨਹੀਂ। ਇਸ ਦਰ ਤੋਂ ਮੰਗ ਮੰਗ ਕੇ, ਲੈ ਲੈ ਕੇ, ਭਰ ਭਰ ਕੇ ਥੱਕ ਜਾਂਦਾ, ਉਹ ਦਿੰਦਾ ਦੇ ਲੈਂਦਾ। ਥੱਕ ਪਾਈ ਜੁਗਾ ਜੁਗੰਤਰ ਖਾਈ ਖਾਈ, ਹੁਕਮੀ ਹੁਕਮ ਚਲਾਏ ਰਾਹ, ਨਾਨਕ ਵਿਖਸੇ ਬੇਪਰਵਾਹ। ਉਹ ਦਿੰਦਾ ਥੱਕ ਜਾਂਦਾ, ਬੰਦਾ ਨਹੀਂ ਥੱਕਦਾ। ਲੈਂਦਾ ਥੱਕ ਜਾਂਦਾ ਬੰਦਾ, ਉਹ ਦਿੰਦਾ ਨਹੀਂ ਥੱਕਦਾ। ਉਹ ਕਹਿੰਦਾ ਲਓ ਜੋ, ਪਰ ਲੈਣ ਵਾਲੀ ਆਪਣੀ ਨੀਅਤ ਹੋਣੀ ਚਾਹੀਦੀ ਆ। ਦੇਣ ਵਾਲਾ ਦਾ ਬਹੁਤ ਬੜਾ ਬੇਅੰਤ ਆ, ਮੰਗਣ ਦਾ ਢੰਗ ਹੋਣਾ ਚਾਹੀਦਾ ਨਿਮਰਤਾ ਨਾਲ। ਇੱਥੇ ਜੋ ਨਹੀਂ ਮੰਗੋ ਸੋਈ ਮਿਲਦਾ, ਜੋ ਮੰਗੇ ਠਾਕਰ ਆਪਣੇ ਸੇ ਸੋਈ ਸੋਈ ਮਿਲਦਾ। ਇੱਥੇ ਕਿਸੇ ਨੂੰ ਕੋਈ ਖਾਲੀ ਨਹੀਂ ਜਾਂਦਾ, ਕਿਸੇ ਦੀ ਅੱਜ ਕਿਸੇ ਦੀ ਕੱਲ, ਹਮੇਸ਼ਾ ਮਨੋਕਾਮਨਾ ਪੂਰੀਆਂ। ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ
ਸਰਬੱਤ ਦਾ ਭਲਾ। ਮਾਤਾ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਬਸ ਮੈਂ ਤਾਂ ਇਹੀ ਕਹਿੰਦੀ ਹਾਂ ਵੀ ਇਹ ਦਰਬਾਰ ਤੋਂ ਬਹੁਤ ਕੁਝ ਮਿਲਦਾ ਹੈ। ਮੇਰਾ ਬੇਟਾ ਬਹੁਤ ਬਿਮਾਰ ਸੀ, ਬਸ ਮੈਂ ਇੱਥੇ ਚੌਂਕੀਆਂ ਸੁੱਖੀਆਂ, ਤੁਰਨ ਫਿਰਨ ਤੋਂ ਵੀ ਪਰੇਸ਼ਾਨ ਸੀ। ਅੱਜ ਉਹ ਕੰਮ ਤੇ ਜਾਂਦਾ ਵਾ, ਅੱਜ ਉਹ ਠੀਕ ਹੈ ਬਿਲਕੁਲ।
ਇਸ ਦਰਬਾਰ ਤੇ ਆਉਂਦੇ ਹਾਂ, ਬਹੁਤ ਕੁਝ ਮਿਲਦਾ ਹੈ ਮਾਲਕ ਦੇ।
ਦੇਖ ਸਕਦੇ ਹੋ, ਠਾਠਾਂ ਮਾਰਦਾ ਇਕੱਠ ਹੈ ਸੰਗਤ ਦਾ, ਇੰਨੀ ਗਰਮੀ ਦੇ ਵਿੱਚ ਬੈਠੇ ਹੋਏ ਹੈ, ਇਹ ਕਿਸੇ ਚਮਤਕਾਰ ਤੋਂ ਤਾਂ ਘੱਟ ਨਹੀਂ।
ਕੋਈ ਸ਼ਕਤੀ ਹੈ ਇੱਥੇ, ਕੋਈ ਚੀਜ਼ ਹੈ, ਬਾਬਾ ਦੀਪ ਸਿੰਘ ਦਾ ਹੱਥ ਹੈ ਸਾਰਿਆਂ ਤੇ। ਕੋਈ ਗਰਮੀ ਨਹੀਂ ਲੱਗਦੀ। ਘਰੇ ਬੈਠੋ ਤੁਸੀਂ, ਏਸੀਆਂ 'ਚ ਬੈਠਦੇ ਹਾਂ ਆਪਾਂ। ਇੱਥੇ ਦੇਖ ਲਓ, ਕੋਈ ਧੁੱਪ ਨਹੀਂ, ਕੋਈ ਛਾਂ ਨਹੀਂ, ਸਭ ਲੋਕ ਐਂ ਬੈਠੇ ਨੇ, ਬੜਾ ਆਨੰਦ ਮਾਣਦੇ ਨੇ ਸਵੇਰ ਤੋਂ ਲੈ ਕੇ। ਮੈਂ ਵੀ 12 ਵਜੇ ਦੀ ਆਈ ਹੋਈ ਹਾਂ। ਪਹਿਲਾਂ ਉੱਧਰ ਬੈਠੇ ਸੀ ਦਰਖਤ ਹੇਠਾਂ, ਫਿਰ ਇੱਧਰ ਆ ਗਏ, ਮੱਥਾ ਟੇਕਿਆ। ਚਲੋ, ਪਰਮਾਤਮਾ ਸਭ ਦੀਆਂ ਸੁੱਖਾਂ ਪੂਰੀਆਂ ਕਰਦਾ ਇੱਥੇ। ਬਹੁਤ ਬਹੁਤ ਸ਼ਕਤੀ ਹੈ ਇਸ ਜਗ੍ਹਾ ਤੇ, ਬਹੁਤ ਸ਼ਕਤੀ ਹੈ।
ਸਰ, ਤੁਸੀਂ ਵੀ ਗੁਰੂ ਦੇ ਲੜ ਲੱਗਣ ਆਏ ਹੋ, ਨਤਮਸਤਕ ਹੋ ਰਹੇ ਹੋ ਅੱਜ, ਕਿੱਦਾਂ ਦਾ ਫੀਲ ਹੁੰਦਾ ਹੈ ਅਜਿਹੀ ਥਾਂ ਤੇ ਆ ਕੇ?
ਮੈਂ ਗੁਰੂ ਜੀ ਦੇ ਲੜ ਅੱਜ ਦਾ ਨਹੀਂ ਲੱਗਿਆ, ਮੈਂ ਗੁਰੂ ਜੀ ਦੇ ਲੜ ਬਹੁਤ ਸਾਲਾਂ ਦਾ ਲੱਗਿਆ ਹੋਇਆ ਆ। ਵੀ ਜਦੋਂ ਮੈਂ ਇੱਥੋਂ ਜਾਣਾ ਹੁੰਦਾ, ਲੰਘਣਾ ਹੁੰਦਾ, ਤੇ ਮੈਂ ਗੁਰੂ ਸਾਹਿਬ ਦਾ, ਬਾਬਾ ਦੀਪ ਸਿੰਘ ਜੀ ਦਾ ਆਸ਼ੀਰਵਾਦ ਲੈ ਕੇ ਜਾਂਦਾ ਆ। ਤੇ ਜਦੋਂ ਕਿਤੇ ਨਹੀਂ ਵੀ ਆਇਆ ਜਾਂਦਾ, ਜਦੋਂ ਮੈਂ ਲੁਧਿਆਣੇ 'ਚ ਐਂਟਰ ਕਰਦਾ ਆ ਤੇ ਰਾਤ ਨੂੰ ਚਾਹੇ 12 ਵਜੇ ਹੋਣ, ਚਾਹੇ 1 ਵਜੇ ਹੋਵੇ, ਚਾਹੇ 2 ਵਜੇ ਹੋਣ, ਤੇ ਮੈਂ ਇੱਥੇ ਆਪਣੀ ਹਾਜ਼ਰੀ ਭਰ ਕੇ ਜਾਂਦਾ ਆ। ਤੁਹਾਨੂੰ ਇੱਕ ਦਿਨ ਦੀ ਮੈਂ ਗੱਲ ਦੱਸੂੰਗਾ ਕਿ ਮੈਂ ਆਇਆ ਇੱਥੋਂ, ਰਾਤ ਨੂੰ ਵਾਪਸ ਆਇਆ, ਤਾਂ ਜਦੋਂ ਮੈਂ ਇੱਥੋਂ ਲੰਘਣ ਲੱਗਿਆ ਤੇ ਮੇਰੀ ਗੱਡੀ ਇੱਥੇ ਬੰਦ ਹੋ ਗਈ। ਤੇ ਜਦੋਂ ਗੱਡੀ ਬੰਦ ਹੋਈ, ਮੈਨੂੰ ਇੱਕਦਮ ਯਾਦ ਆਇਆ ਕਿ ਯਾਰ ਮੈਂ ਗੁਰੂ ਸਾਹਿਬ ਦੇ ਹਾਜ਼ਰੀ ਲਾਈ। ਮੁੰਡੇ ਬੋਨਟ ਚੱਕ ਕੇ ਠੀਕ ਕਰਨ ਲੱਗੇ। ਮੈਂ ਕਿਹਾ ਮੈਂ ਯਾਰ ਗੁਰੂ ਸਾਹਿਬ ਦੇ ਜਰਾ ਸਲਾਮ ਕਰਿਆ ਵਾਂ, ਉਹਨਾਂ ਨੂੰ ਹਾਜ਼ਰੀ ਲਵਾਇਆ ਵਾਂ, ਨਤਮਸਤਕ ਹੋਇਆ ਵਾਂ। ਤੇ ਜਦੋਂ ਉਹਨੂੰ ਮੈਂ ਨਤਮਸਤਕ ਹੋ ਕੇ ਵਾਪਸ ਆਉਂਦਾ ਆ ਤੇ ਲੜਕੇ ਸੈਲਫ ਮਾਰਦੇ ਆ ਤੇ ਗੱਡੀ ਸਟਾਰਟ ਹੋ ਜਾਂਦੀ ਹੈ। ਇਹ ਗੁਰੂ ਸਾਹਿਬ ਦੇ ਨਾਲ ਮੇਰਾ ਰਿਸ਼ਤਾ ਆ। ਤੇ ਬਾਕੀ ਮੈਂ ਗੁਰੂ ਸਾਹਿਬ ਨਾਲ ਇਸ ਲਈ ਜੁੜਿਆ ਕਿਉਂਕਿ ਜਿਵੇਂ ਅਸੀਂ ਗੁਰੂ ਨਾਨਕ ਦੇਵ ਜੀ ਦਾ ਸੁਣਦੇ ਹਾਂ, ਮੰਨਦੇ ਹਾਂ, ਗੁਰੂ ਗੋਬਿੰਦ ਸਿੰਘ ਜੀ ਦਾ ਸੁਣਦੇ ਹਾਂ, ਉਹਨਾਂ ਨੂੰ ਮੰਨਦੇ ਹਾਂ, ਤੇ ਉਹਨਾਂ ਦੀਆਂ ਟੀਚਿੰਗਸ ਤੇ ਉਹਨਾਂ ਦਾ ਅੰਸ਼ ਕਿਤੇ ਨਾ ਕਿਤੇ ਬਾਬਾ ਦੀਪ ਸਿੰਘ ਜੀ ਦੇ ਨਾਲ ਜੁੜਿਆ ਸੀ। ਤੇ ਬਾਬਾ ਦੀਪ ਸਿੰਘ ਜੀ ਜਦੋਂ ਗੁਰੂ ਗੋਬਿੰਦ ਸਿੰਘ ਜੀ ਦਾ ਆਸ਼ੀਰਵਾਦ ਲੈ ਕੇ ਰਣ ਦੇ ਲਈ ਗਏ, ਮੁਗਲਾਂ ਦੇ ਨਾਲ ਟੱਕਰ ਲਈ, ਤੇ ਉਸ ਵਕਤ ਉਹਨਾਂ ਦੀ ਗਰਦਨ ਤੇ ਵਾਰ ਹੋਇਆ ਤੇ ਗਰਦਨ ਧੜ ਤੋਂ ਅਲੱਗ ਹੋ ਗਈ। ਪਰ ਇਹ ਗੁਰੂ ਦੇ ਯੋਧੇ ਜਿਹੜੇ ਸਾਡੇ ਗਰੀਬ ਮਜ਼ਲੂਮਾਂ ਦੀ ਰੱਖਿਆ ਕਰਨ ਦੇ ਲਈ, ਬੇਸਹਾਰਾਂ ਦੇ ਰੱਖਿਆ ਕਰਨ ਦੇ ਲਈ ਆਏ ਸੀ, ਉਹਨਾਂ ਨੇ ਆਪਣਾ ਸ਼ੀਸ਼ ਆਪਣੀ ਤਲੀ ਤੇ ਟਿਕਾਇਆ ਤੇ ਬਗੈਰ ਸ਼ੀਸ਼ ਤੋਂ ਉਹ ਲੜਦੇ ਰਹੇ। ਤੇ ਇੱਥੇ ਸਾਨੂੰ ਇਹ ਲੱਗਦਾ ਵੀ ਉਹ ਬਗੈਰ ਸ਼ੀਸ਼ ਤੋਂ ਲੜਦੇ ਰਹੇ, ਪਰ ਜੋ ਮੇਰੀ ਸਮਝ ਹੈ, ਮੇਰੀ ਆਸਥਾ ਆ, ਤੇ ਗੁਰੂ ਸਾਹਿਬ ਨੇ ਆਪਣਾ ਸ਼ੀਸ਼ ਉਹਨਾਂ ਨੂੰ ਪ੍ਰਦਾਨ ਕੀਤਾ ਤੇ ਮਜ਼ਲੂਮਾਂ ਦੀ ਰੱਖਿਆ ਕਰਨ ਦੇ ਲਈ ਉਹਨਾਂ ਨੇ ਆਪ ਉਹਨਾਂ ਦਾ ਧੜ ਦੇ ਉੱਤੇ ਸੀਸ ਬਣ ਕੇ ਲੜਾਈ ਕੀਤੀ ਤੇ ਮੁਗਲਾਂ ਨੂੰ ਹਾਰ ਦਾ ਮੂੰਹ ਦੇਖਣਾ ਪਿਆ। ਇਸ ਲਈ ਮੈਂ ਇਹ ਚਾਹੁੰਦਾ ਕਿ ਸਾਡੇ ਸਾਰਿਆਂ ਦੇ ਵਿੱਚ ਇਹ ਜਜ਼ਬਾ ਬਣਿਆ ਰਹਿਣਾ ਚਾਹੀਦਾ ਆ। ਕਦੀ ਅਸੀਂ ਸੋਚੀਏ ਨਾ ਵੀ ਅਸੀਂ ਕਮਜ਼ੋਰ ਹਾਂ, ਵੀ ਕਿਸੇ ਗੱਲ ਖਾਰੋਂ ਮਾੜੇ ਆ। ਅਸੀਂ ਕਦੀ ਮਾੜੇ ਨਹੀਂ। ਜਿਹੜਾ ਗੁਰੂ ਪੀਰ ਵਾਲਾ ਹੁੰਦਾ, ਗੁਰੂ ਇਸ਼ਟ ਵਾਲਾ ਹੁੰਦਾ, ਉਹ ਕਦੀ ਮਾੜਾ ਨਹੀਂ ਹੁੰਦਾ। ਇਸ ਲਈ ਗੁਰੂ ਇਸ਼ਟ ਤੋਂ ਸਮਾਜ ਦੀ ਸੇਵਾ ਮੰਗੀਏ, ਤਾਂ ਕਿ ਸੇਵਾ ਉਹ ਜਿਹੜੀ ਸੇਵਾ ਲਈ ਸਾਨੂੰ ਪਰਮੇਸ਼ਵਰ ਨੇ, ਪ੍ਰਭੂ ਨੇ, ਵਾਹਿਗੁਰੂ ਨੇ, ਅੱਲਾ ਨੇ ਭੇਜਿਆ ਆ, ਉਹ ਗੁਰੂਆਂ ਪੀਰਾਂ ਦੀ ਸੇਵਾ ਕਰਦੇ ਹੋਏ ਅਸੀਂ ਸੰਗਤ ਦੀ ਸੇਵਾ ਕਰੀਏ।
ਇੱਕ ਪਾਸੇ ਬੇਟਾ ਵੀ ਨਾਲ ਹੈ। ਵੀਰੇ, ਇੰਨੀ ਗਰਮੀ ਪੈ ਰਹੀ ਹੈ, ਸੰਗਤ ਠਾਠਾ ਮਾਰਦਾ ਇਕੱਠ ਸੰਗਤ ਦਾ ਦੇਖ ਸਕਦੇ ਆ, ਗਰਮੀ ਦੇ ਵਿੱਚ ਪਸੀਨੇ ਰੁਕ ਨਹੀਂ ਰਹੇ ਨੇ।
ਗਰਮੀ ਤਾਂ ਹੈ ਜ਼ਰੂਰ ਹੈ ਜੀ, ਬਟ ਨਾਲ ਦੀ ਨਾਲ ਸਪੋਰਟ, emotional support ਹਮੇਸ਼ਾ ਨਾਲ ਹੈ। ਜੋ ਮਰਜ਼ੀ ਹੋਵੇ, ਗਰਮੀ ਸਰਦੀ, ਨਾਲ ਖੜੇ ਆ ਜੀ ਡੈਡਾ ਜੀ ਦੇ ਨਾਲ ਹਮੇਸ਼ਾ। ਬਟ ਮੈਂ ਇਹੀ ਕਹਿਣਾ ਚਾਹੂੰਗਾ, ਗਰਮੀ ਦੇ ਲਈ ਸਾਰੇ ਹਾਈਡਰੇਟਡ ਰਹੋ ਤੇ ਇਸ ਗਰਮੀ ਤੋਂ ਬਚ ਕੇ ਰਹੋ। ਹੀਟ ਵੇਵ ਜ਼ਿਆਦਾ ਆ, ਹਾਈਡਰੇਟਡ ਰਹੋ, ਇਹੀ ਕਹੂੰਗਾ ਜੀ।
ਹੋਰ ਵੀ ਸੰਗਤ ਸਾਡੇ ਨਾਲ ਹੈ। ਸਰ, ਠਾਠਾ ਮਾਰਦਾ ਇਕੱਠ ਸੰਗਤਾਂ ਦਾ, ਚੁਪਹਿਰਾ ਕੱਟ ਰਹੇ ਹੈ।
ਮੈਨੂੰ ਤਾਂ 12 ਸਾਲ ਹੋ ਗਏ ਇੱਥੇ ਆਉਂਦੇ ਨੂੰ ਜੀ। ਮੇਰਾ ਤਾਂ ਸਾਰਾ ਕੁਝ ਹੀ ਇੱਥੇ ਹੈ। ਇੱਥੇ ਹੀ ਮੇਰੀ ਸ਼ੁਰੂਆਤ ਹੈ, ਹੁਣ ਇੱਥੇ ਹੀ ਮੇਰਾ ਐਂਡ ਹੈ। ਇੱਥੇ ਜੋ ਕੁਝ ਮਿਲਦਾ ਕਿਤੇ ਨਹੀਂ ਮਿਲਦਾ। ਤੁਸੀਂ ਜੋ ਮਰਜ਼ੀ ਦੁਨੀਆ ਦੀ ਚੀਜ਼ ਇੱਥੋਂ ਲੈ ਲਓ, ਤੁਹਾਡੀ ਫਤਿਹ ਹੋਣੀ ਹੈ, ਪਰ ਦਿਲੋਂ ਜੇ ਕਰੋ ਤੁਸੀਂ ਬਾਬਾ ਜੀ ਨਾਲ ਦਿਲੋਂ ਪਿਆਰ ਕਰੋਗੇ ਤਾਂ ਤੁਹਾਨੂੰ ਸਭ ਕੁਝ ਮਿਲੂਗਾ।
ਤੁਸੀਂ ਕੋਈ ਸੁਖਣਾ ਸੁੱਖਿਆ ਹੋਇਆ ਬਾਬਾ ਜੀ ਨੇ
ਮੇਰੀ ਕੋਈ ਸੁੱਖਣਾ ਨਹੀਂ ਸੁੱਖੀ ਹੋਈ, ਮੈਨੂੰ ਬਿਨਾਂ ਸੁੱਖਣਾ ਤੋਂ ਹੀ ਸਭ ਕੁਝ ਮਿਲੀ ਜਾ ਰਿਹਾ ਬੈਠੇ ਨੂੰ। ਹਾਂ, ਸ਼ੁਕਰਾਨਾ ਹੀ ਹੈ। ਮੈਂ ਤਾਂ ਸੇਵਾ ਕਰ ਰਿਹਾ ਇੱਥੇ ਬਾਬਾ ਜੀ ਦੀ ਬਸ।
ਸੰਗਤ ਨੂੰ ਕੁਝ ਕਹਿਣਾ ਚਾਹੁੰਦੇ ਹੋ ਜਿਹੜੇ ਸੰਗਤ ਸਾਨੂੰ
ਬਸ ਸੰਗਤ ਨੂੰ ਮੈਂ ਇਹੀ ਕਹੂੰਗਾ, ਜਿਹਨੂੰ ਵੀ ਕਿਸੇ ਨੂੰ ਦੁੱਖ ਤਕਲੀਫ ਹੈਗੇ ਆ, ਇੱਥੇ ਚੁਪਹਿਰੇ ਕੱਟੋ ਆ ਕੇ, ਬਾਬਾ ਜੀ ਦੇ ਲੜ ਲੱਗੋ ਤੇ ਸਾਰਾ ਕੁਝ ਹੀ ਤੁਹਾਡਾ ਦੁੱਖ ਤਕਲੀਫ ਦੂਰ ਹੋ ਜਾਊਗਾ। ਕਾਰੋਬਾਰ ਚੱਲਣਗੇ ਤੁਹਾਡੇ, ਦੇਹ ਅਰੋਗਤਾ ਰਹੂਗੀ ਤੁਹਾਡੀ, ਘਰ 'ਚ ਜਿੰਨੇ ਵੀ ਦੁੱਖ ਤਕਲੀਫ ਆ ਸਾਰੇ ਦੂਰ ਹੋ ਜਾਣਗੇ। ਮੇਰੀ ਤਾਂ ਇਹੀ ਹੈ, ਜਿਹੜਾ ਬੰਦਾ ਇੱਥੇ ਜੁੜ ਗਿਆ ਨਾ, ਸਮਝ ਲਓ ਤਰ ਗਿਆ ਉਹ। ਇਹ ਆਪਣੀ ਗਰੰਟੀ ਹੈ ਇਸ ਚੀਜ਼ ਦੀ। ਵੱਡੇ ਵੱਡੇ ਦੁੱਖ ਇੱਥੇ ਕੈਂਸਰ ਦੇ ਰੋਗ ਵੀ ਠੀਕ ਹੋ ਗਏ ਆ ਲੋਕਾਂ ਦੇ, ਜਿਨ੍ਹਾਂ ਨੂੰ ਹਾਰਟ ਅਟੈਕ ਸੀ ਉਹ ਵੀ ਠੀਕ ਹੋ ਗਏ ਆ। ਡਾਕਟਰ ਵੀ ਹੈਰਾਨ ਹੋ ਗਏ ਆ। ਹਾਂ, ਡਾਕਟਰ ਵੀ ਹੈਰਾਨ ਹੁੰਦੇ ਆ ਵੀ ਕਿ ਇਹ ਕਿਸ ਤਰ੍ਹਾਂ ਠੀਕ ਹੋ ਗਿਆ ਪੇਸ਼ੈਂਟ ਮੇਰਾ। ਇੱਥੇ ਬਹੁਤ ਸ਼ਕਤੀ ਹੈ ਜੀ। ਤਕਰੀਬਨ ਹਰ ਹਫਤੇ ਬੁੱਧਵਾਰ ਨੂੰ ਇੱਥੇ 3-4 ਲੱਖ ਬੰਦਾ ਪਹੁੰਚਦਾ। ਬੜੀ ਦੂਰੋਂ ਦੂਰੋਂ, ਪਟਿਆਲੇ ਤੋਂ, ਸੰਗਰੂਰ ਤੋਂ, ਮੋਹਾਲੀ ਤੋਂ, ਚੰਡੀਗੜ੍ਹ ਤੋਂ ਲੋਕੀ ਉਰੇ ਚੁਪਹਿਰਾ ਕੱਟਣ ਆਉਂਦੇ ਆ। ਪਰ ਬਹੁਤ ਕੁਛ ਹੈ ਇੱਥੇ, ਜਿਹੜਾ ਜੁੜ ਗਿਆ ਸਮਝ ਲਓ ਤਰ ਗਿਆ। ਬਸ ਮੇਰੀ ਤਾਂ ਇਹੀ ਅਰਦਾਸ ਹੈ ਵੀ ਸਾਰੀ ਸੰਗਤ ਨੂੰ ਇੱਥੇ ਬਾਬਾ ਦੀਪ ਸਿੰਘ ਦੇ ਨਾਲ ਜੁੜੇ ਰਹਿਣਾ ਚਾਹੀਦਾ ਬਸ।
ਸੋ ਇਹ ਸੀਗੀਆਂ ਤਮਾਮ ਗੱਲਾਂ ਤੇ ਅੱਜ ਤੁਹਾਨੂੰ ਦਰਸ਼ਨ ਕਰਾਏ ਅਸੀਂ ਗੁਰਦੁਆਰਾ ਬਾਬਾ ਦੀਪ ਸਿੰਘ ਸਾਹਿਬ ਜੀ ਦੇ, ਜਿੱਥੇ ਸੰਗਤਾਂ ਦਾ ਇਕੱਠ ਜਿਹੜਾ ਹੈ, ਠਾਠਾ ਮਾਰਦਾ ਇਕੱਠ ਚੁਪਹਿਰਾ ਕੱਟਣ ਆਇਆ ਸੀ। ਤੇ ਉੱਥੇ ਹੀ ਸਾਰੀਆਂ ਗੱਲਾਂ ਤੁਸੀਂ ਸੁਣੀਆਂ ਤੇ ਤੁਹਾਡਾ ਆਪਣਾ ਕੀ ਵਿਚਾਰ ਹੈ ਕਮੈਂਟ ਸੈਕਸ਼ਨ ਰਾਹੀਂ ਜ਼ਰੂਰ ਲਿਖਿਓ ਤੇ ਆਪਣੀ ਕਮੈਂਟ ਸੈਕਸ਼ਨ ਵਿੱਚ ਵਾਹਿਗੁਰੂ ਲਿਖ ਕੇ ਹਾਜ਼ਰੀ ਜ਼ਰੂਰ ਭਰਿਓ ਤੇ ਦੇਖਦੇ ਰਹੋ Ludhiana live. ਕੈਮਰਾ ਪਰਸਨ ਦੀਪਕ ਦੇ ਨਾਲ ਮੈਂ ਅਮਿਤ।